ਪਟਿਆਲਾ ਜ਼ਿਲ੍ਹੇ ਦੇ ਹਲਕਾ ਸਨੌਰ ਸਥਿਤ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਨਾਲ ਸੰਬੰਧਿਤ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਅਨੁਸਾਰ ਇਸ ਘਟਨਾ ਬਾਰੇ ਸਥਾਨਕ ਪੁਲਿਸ ਵੱਲੋਂ ਜਾਂਚ ਕੀਤੀ ਗਈ, ਜਿਸ ਦੌਰਾਨ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੂੰ ਪੁੱਛਗਿੱਛ ਵਿੱਚ ਲਈ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਪੁਲਿਸ ਅਧਿਕਾਰੀਆਂ ਮੁਤਾਬਕ ਜਾਂਚ ਦੌਰਾਨ ਕੁਝ ਅਹਿਮ ਤੱਥ ਸਾਹਮਣੇ ਆਏ ਨੇ, ਜਿਸ ਦੇ ਆਧਾਰ ਤੇ ਗ੍ਰੰਥੀ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਮਾਮਲੇ ਦੀ ਵਿਸਤਾਰ ਨਾਲ ਜਾਂਚ ਜਾਰੀ ਹੈ ਅਤੇ ਸਾਰੇ ਪੱਖਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾ ਰਿਹਾ ਹੈ। ਇਸ ਘਟਨਾ ਤੋਂ ਬਾਅਦ ਸੰਗਤ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਤੇ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕੀਤੀ ਗਈ ਹੈ ਤੇ ਭਰੋਸਾ ਦਿਵਾਇਆ ਗਿਆ ਹੈ ਕਿ ਦੋਸ਼ੀਆਂ ਖਿਲਾਫ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ।
ਸਿੰਘ ਸਭਾ ਵਿਖੇ ਖੜੇ ਹਾਂ ਔਰ ਕੱਲ ਇੱਥੇ ਇੱਕ ਘਟਨਾ ਵਾਪਰੀ ਹੈ, ਜਿਸ ਦੀ ਜਾਣਕਾਰੀ ਸਾਹਿਬ ਕ੍ਰਿਸ਼ਨ ਸਿੰਘ ਸਨੌਰ ਸਾਹਿਬ ਨੇ ਉਹ ਦਿੱਤੀ ਸੀ ਮੈਨੂੰ, ਔਰ ਮੈਂ ਤੁਰੰਤ ਪ੍ਰਧਾਨ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੂੰ ਦੱਸਿਆ ਹੈ ਔਰ ਉਹਨਾਂ ਨੇ ਤੁਰੰਤ ਸਾਡੀ ਇਹ ਡਿਊਟੀ ਲਾਈ ਹੈ ਕਿ ਤੁਸੀਂ ਉੱਥੇ ਜਾਓ ਔਰ ਜਾ ਕੇ ਸਾਰੀ ਛਾਣਬੀਣ ਜੋ ਹੈ ਕਰੋ। ਸਵੇਰੇ ਜਦੋਂ ਪਤਾ ਲੱਗਿਆ ਕਿ ਇਹ ਬੇਅਦਬੀ ਹੋਈ ਹੈ, ਤਾਂ ਸਾਡੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਜੋ ਪ੍ਰਚਾਰਕ ਨੇ, ਸਾਹਿਬ ਪ੍ਰਵਿੰਦਰ ਸਿੰਘ ਰਿਉਂਦ ਇੱਥੇ ਆਏ ਨੇ। ਜਿੰਨੇ ਕੁ ਉਹਨਾਂ ਨੂੰ ਪ੍ਰਮਾਤਮਾ ਨੇ ਬੁੱਧੀ ਬਖਸ਼ੀ ਹੈ, ਉਹਨਾਂ ਨੇ ਸਾਰੀ ਇੱਥੇ ਆ ਕੇ ਛਾਣਬੀਣ ਕੀਤੀ ਹੈ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਸਤਿਕਾਰ ਦੇ ਨਾਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੈ ਕੇ ਗਏ ਨੇ। ਔਰ ਅਸੀਂ ਅਫਸਰਾਂ ਨਾਲ ਗੱਲ ਕੀਤੀ, ਉਹਨਾਂ ਨੂੰ ਕਿਹਾ ਕਿ ਤੁਰੰਤ ਜੋ ਸਖਤ ਤੋਂ ਸਖਤ ਕਾਰਵਾਈ ਹੈ ਤੁਸੀਂ ਕਰੋ। ਉਹਨਾਂ ਨੇ ਕਿਹਾ ਸੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਡੇ ਤੋਂ ਸਮਾਂ ਲਿਆ, ਉਹ ਸਾਨੂੰ ਸ਼ਾਮ ਜਾਂ ਸਵੇਰੇ ਦੱਸਣਗੇ। ਔਰ ਸਾਨੂੰ ਭਰੋਸਾ ਨਹੀਂ ਹੋਇਆ, ਅਸੀਂ ਖੁਦ ਇੱਥੇ ਸਾਰੀ ਟੀਮ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ, ਉਹ ਆਈ ਹੈ ਔਰ ਆ ਕੇ ਅਸੀਂ ਸਾਰੀ ਛਾਣਬੀਣ ਇੱਥੇ ਕੀਤੀ ਹੈ। ਔਰ ਛੇ ਪਾਠੀ ਜਿਨ੍ਹਾਂ ਨੇ ਪਾਠ ਕੀਤਾ ਹੈ, ਲਗਭਗ ਅਸੀਂ ਕੱਲੇ ਕੱਲੇ ਦੇ ਬਿਆਨ ਲਏ ਨੇ। ਜਿੰਨੇ ਕੁ ਸਾਨੂੰ ਬੁੱਧੀ ਹੈ, ਉਸ ਮੁਤਾਬਕ ਅਸੀਂ ਦੋਸ਼ੀ ਦੀ ਪਹਿਚਾਣ ਜੋ ਹੈ ਉਹ ਕੀਤੀ ਹੈ। ਪਰ ਕੱਲ ਨੂੰ ਕੋਈ ਇਹ ਨਾ ਕਹੇ ਕਿ ਮੈਨੂੰ ਸਮਾਂ ਨਹੀਂ ਮਿਲਿਆ। ਪੁਲਿਸ ਦੇ ਐਸਐਚਓ ਸਾਹਿਬ ਇੱਥੋਂ ਦੇ ਮੌਜੂਦ ਸੀ ਔਰ ਸਾਰੇ ਛੇ ਪਾਠੀਆਂ ਨੂੰ ਉਹ ਲੈ ਕੇ ਗਏ ਨੇ। ਅਸੀਂ ਉਹਨਾਂ ਨੂੰ ਵੀ ਕਿਹਾ ਕਿ ਕਿਸੇ ਨਾਲ ਧੱਕਾ ਵੀ ਨਾ ਹੋਵੇ ਤੇ ਦੋਸ਼ੀ ਨੂੰ ਬਖਸ਼ਣਾ ਵੀ ਨਹੀਂ।
ਗੜ੍ਹੀ ਸਾਹਿਬ, ਬੇਅਦਬੀ ਕਿਵੇਂ ਦੀ ਹੋਈ ਹੈ ਜੀ? ਕੀ ਉਹਦੇ ਬਾਰੇ?
ਦੇਖੋ, ਇੱਕ ਗੱਲ ਤਾਂ ਇਹ ਕਲੀਅਰ ਹੈ ਕਿ ਬੇਅਦਬੀ ਨਾ ਛੇਆਂ ਦੇ ਵਿੱਚੋਂ ਕਿਸੇ ਇੱਕ ਵਿਅਕਤੀ ਨੇ ਕੀਤੀ ਹੈ। ਬੇਅਦਬੀ ਇਹ ਹੋਈ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਇਹਨਾਂ ਨੇ ਉਥੋਂ ਅੰਗ ਹੈ, ਉਹ ਪਾੜ ਕੇ ਉਸ ਦੇ ਟੁਕੜੇ ਟੁਕੜੇ ਕਰਕੇ ਉਹ ਚਾਦਰ ਜਿੱਥੇ ਬੈਠੇ ਸੀ, ਉਹਦੇ ਥੱਲੇ ਉਸ ਵਿਅਕਤੀ ਨੇ ਰੱਖ ਦਿੱਤੇ ਨੇ।
ਪਤਾ ਕਿਵੇਂ ਲੱਗਿਆ ਜੀ?
ਸਾਹਮਣੇ ਆਇਆ ਜੀ ਕੋਈ?
ਪਤਾ ਕਿਵੇਂ ਲੱਗਿਆ?
ਪਤਾ ਇਦਾਂ ਲੱਗਿਆ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਭੋਗ ਤੋਂ ਬਾਅਦ ਆਪਣੇ ਅਸਥਾਨਾਂ ਤੇ ਆਏ ਨੇ, ਉਸ ਤੋਂ ਬਾਅਦ ਚੰਦੋਆ ਸਾਹਿਬ ਉਤਾਰਿਆ ਤੇ ਥੱਲੇ ਜੋ ਗ੍ਰੰਥੀ ਦੇ ਬੈਠਣ ਦੇ ਲਈ ਗੱਦਾ ਲਾਇਆ ਸੀ ਜਾਂ ਚਾਦਰ ਸੀ, ਜਦੋਂ ਉਹ ਚੁੱਕੀ ਤਾਂ ਮਹਾਰਾਜ ਦੇ ਅੰਗ ਦੇ ਟੁਕੜੇ ਟੁਕੜੇ ਉੱਥੋਂ ਮਿਲੇ। ਫਿਰ ਰੌਲਾ ਪਿਆ।
ਫਿਰ ਸਾਰੀ ਦੌੜ ਭੱਜ ਹੋਈ ਹੈ।
ਗੜੀ ਸਾਹਿਬ, ਛੇ ਜਿਹੜੇ
ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਛਾਣਬੀਣ ਕੀਤੀ ਹੈ, ਪਰ ਅਫਸੋਸ ਇਸ ਗੱਲ ਦਾ ਕਿ ਉਹ ਕਿਸੇ ਸਿਰੇ ਪੱਤਣ ਨਹੀਂ।
ਪਾਠੀਆਂ 'ਚ ਹੀ ਹੈ ਜੀ ਕੋਈ ਬੰਦਾ, ਜਿਹੜਾ ਤੁਹਾਡੀ ਜਾਂਚ 'ਚ ਪਤਾ ਲੱਗਿਆ ਜੀ ਵੀ ਕੋਈ ਪਾਠੀਆਂ 'ਚੋਂ ਹੈ ਜਾਂ ਕੋਈ ਬਾਹਰਲਾ ਬੰਦਾ ਗਾ?
ਸਾਰਾ ਕੁਝ ਉੱਥੇ ਹੋਇਆ।
ਕਾਰਨ ਕੀ
ਕਾਰਨ ਸਾਹਮਣੇ ਆਇਆ ਕਿਉਂ, ਉਹਨੇ ਕੀ ਨਾਰਾਜ਼ਗੀ ਕੀ ਸੀ, ਕਿਸ ਗੱਲ ਕਰਕੇ ਉਹਨਾਂ ਨੇ ਕੀਤੀ?
ਕਾਰਨ ਕੋਈ ਸਮਝ ਨਹੀਂ, ਮੈਂ ਸਮਝਦਾ ਜਿੰਨਾ ਕਿ ਵਿਅਕਤੀ ਉਹ ਡਿਪਰੈਸ਼ਨ ਦੇ ਵਿੱਚ ਸੀ।
ਅੱਛਾ ਜੀ।
ਉਹ ਡਿਪਰੈਸ਼ਨ ਨਹੀਂ ਮੈਂ ਕਹਿ ਸਕਦਾ, ਘਰ ਦਾ ਕਲੇਸ਼ ਲਾ ਲਓ ਜਾਂ ਕੋਈ ਦਬਾਅ ਲਾ ਲਓ ਕਿ ਇਹ ਕੰਮ ਕਰਨਾ ਹੈ, ਉਹ ਕਹਿੰਦਾ ਮੈਂ ਇਹ ਕੰਮ ਕਰਨਾ ਨਹੀਂ ਚਾਹੁੰਦਾ।
ਪਾਠੀ ਸੀ ਜੀ ਉਹ ਜਿਹੜਾ ਨੇ?
ਪਾਠੀਆਂ ਛੇਆਂ ਦੇ ਵਿੱਚੋਂ ਹੀ।
ਤੇ ਸਰ, ਉਹਦੀ ਫਿਰ ਕੋਈ ਕਾਰਵਾਈ ਕਿਵੇਂ, ਪੁਲਿਸ ਨੇ ਅਰੈਸਟ ਕਰ ਲਿਆ?
ਛੇਆਂ ਨੂੰ ਲੈ ਕੇ ਗਈ ਹੈ।
ਅੱਛਾ ਜੀ।
ਪੁਲਿਸ ਨੂੰ ਅਸੀਂ ਕਿਹਾ, ਅਫਸਰਸ਼ਾਹੀ ਨੂੰ ਵੀ ਕਿਹਾ, ਮਿਲੇ ਆ, ਉਹਨਾਂ ਨੂੰ ਕਿਹਾ ਕਿ ਇਹਨਾਂ ਛੇਆਂ ਤੋਂ ਪੁੱਛ ਕੇ ਜੋ ਵੀ ਵਿਅਕਤੀ ਦੋਸ਼ੀ ਹੈ, ਉਸ ਤੇ ਸਖਤ ਤੋਂ ਸਖਤ ਜੋ ਕਾਰਵਾਈ ਹੈ ਉਹ ਕਰਨੀ ਹੈ। ਉਹਦੇ ਲਈ
ਕਿਵੇਂ ਦੇਖਦੇ ਹੋ ਜੀ ਹੁਣ ਜਿਵੇਂ ਪਾਠੀ ਸਿੰਘ ਹੁੰਦੇ ਨੇ ਜਿਹੜੇ, ਜ਼ਿੰਮੇਵਾਰੀ ਹੁੰਦੀ ਹੈ ਜੀ, ਜੇ ਇਹੀ ਇਦਾਂ ਦੀ ਹਰਕਤ ਕਰਨਗੇ ਤਾਂ ਹੋਰ ਤੋਂ ਆਪਾਂ
ਜ਼ਿੰਮੇਵਾਰੀ ਇਹਨਾਂ ਦੀ
ਦੇਖੋ, ਬਹੁਤ ਦੁੱਖ ਦੀ ਗੱਲ ਹੈ, ਜਿਨ੍ਹਾਂ ਪਾਠੀਆਂ ਨੂੰ ਅਸੀਂ ਗੁਰੂ ਦਾ ਵਜ਼ੀਰ ਕਹਿ ਕੇ ਉਹਨਾਂ ਦਾ ਸਤਿਕਾਰ ਕਰਦੇ ਹਾਂ, ਜੇ ਅਸੀਂ ਪਾਠੀ ਇਹ ਕੰਮ ਕਰਨ ਲੱਗ ਗਏ ਤਾਂ ਬਹੁਤ ਚਿੰਤਾ ਦਾ ਵਿਸ਼ਾ ਹੈ। ਜਿਨ੍ਹਾਂ ਪਾਠੀਆਂ ਤੇ ਅਸੀਂ ਇੰਨਾ ਵੱਡਾ ਭਰੋਸਾ ਕਰਕੇ ਸਾਨੂੰ ਆਪਣੀ ਜਾਨ ਨਾਲੋਂ ਵੱਧ ਦਸਾਂ ਗੁਰੂਆਂ ਦੀ ਜੋਤ, ਜਿਨ੍ਹਾਂ ਨੂੰ ਰਾਜੇ ਮਹਾਰਾਜੇ ਇੱਥੇ ਆ ਕੇ ਸਿਰ ਝੁਕਾਉਂਦੇ ਨੇ ਔਰ ਪਾਠੀ ਨੂੰ ਗੁਰੂ ਦਾ ਵਜ਼ੀਰ ਕਹਿ ਕੇ ਉਸ ਦਾ ਸਤਿਕਾਰ ਕਰਦੇ ਨੇ, ਜੇ ਪਾਠੀ ਇਸ ਤਰ੍ਹਾਂ ਦੀ ਹਰਕਤਾਂ ਕਰਨ ਲੱਗ ਜਾਣ, ਮੈਂ ਸਮਝਦਾ ਇਸ ਤੋਂ ਵੱਡਾ ਕੋਈ ਚਿੰਤਾ ਦਾ ਵਿਸ਼ਾ ਨਹੀਂ ਹੋ ਸਕਦਾ।
ਗੜੀ ਸਾਹਿਬ, ਪੁਲਿਸ ਦੇ ਦੁਆਰਾ ਕਿਵੇਂ ਦੀ ਜਿਹੜੀ ਕਾਰਵਾਈ ਹੁਣ ਕੀਤੀ ਜਾ ਰਹੀ ਹੈਗੀ ਤੇ ਹੁਣ ਸਿੱਖ ਸੰਗਤਾਂ ਨੇ ਜਿਵੇਂ ਸਵੇਰ ਦਾ ਇਕੱਠ ਹੋ ਰਿਹਾ ਸੀਗਾ, ਕਿਵੇਂ ਦਾ ਰੋਸ ਦਿਖਾਈ ਦੇ ਰਿਹਾ ਸੀਗਾ, ਹੁਣ ਕਿਵੇਂ ਦਾ ਮਾਹੌਲ ਹੈ ਜੀ?
ਦੇ ਵਿੱਚ ਰੋਸ ਹੈ, ਹਰ ਵਿਅਕਤੀ ਨੂੰ ਦੁੱਖ ਹੈ। ਜਦੋਂ ਦਾ ਪਤਾ ਲੱਗਿਆ ਬੇਚੈਨੀ ਹੈ, ਲੋਕਾਂ ਨੇ ਪ੍ਰਸ਼ਾਦਾ ਨਹੀਂ ਛਕਿਆ, ਸਵੇਰ ਦੀ ਇੰਨੀ ਚਿੰਤਾ ਦੇ ਵਿੱਚ ਹੈ ਕਿ ਇੱਕ ਤਾਂ ਸਾਡੇ ਪਿੰਡ ਤੇ ਬੜਾ ਵੱਡਾ ਕਲੰਕ ਲੱਗਿਆ, ਸਾਡੇ ਗੁਰੂ ਘਰ ਤੇ ਲੱਗਿਆ, ਇੱਥੋਂ ਦੇ ਅਸੀਂ ਰਹਿਣ ਵਾਲੇ ਹਾਂ, ਹਰ ਸਨੌਰ ਵਾਸੀ ਸ਼ਰਮਿੰਦਾ ਹੋ ਰਿਹਾ ਹੈ ਕਿ ਅੱਜ ਸਾਡੇ ਪਿੰਡ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇੰਨਾ ਸਤਿਕਾਰ ਤੇ ਪਿਆਰ ਹੈ, ਅੱਜ ਸਾਡੇ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਹਰ ਵਿਅਕਤੀ ਇਸ ਦੀ ਗੱਲ ਦੀ ਚਿੰਤਾ ਕਰ ਰਿਹਾ, ਦੁੱਖ ਮਨਾ ਰਿਹਾ। ਸੋ ਅਸੀਂ ਜਲਦੀ ਸਾਰੀ ਅਫਸਰਸ਼ਾਹੀ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਇੱਥੋਂ ਦੇ ਜੋ ਮੈਂਬਰ ਨੇ, ਜਿਨ੍ਹਾਂ ਦਾ ਹਲਕਾ ਹੈ, ਸਰਦਾਰ ਜਸਮੇਰ ਸਿੰਘ ਜੀ ਲਾਛੜੂ ਸਾਹਿਬ, ਇਹਨਾਂ ਦੀ ਅਗਵਾਈ ਵਿੱਚ ਸਾਨੂੰ ਚਾਹੇ ਐਸਐਸਪੀ ਨੂੰ ਮਿਲਣਾ ਪਿਆ, ਉੱਪਰ ਕਿਸੇ ਹੋਰ ਅਫਸਰਾਂ ਨੂੰ ਮਿਲਣਾ ਪਿਆ, ਅਸੀਂ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੇ ਲਈ ਪੂਰੀ ਵਾਹ ਜੋ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਵਾਂਗੇ।
ਠੀਕ ਹੈ, thank you.
ਆਹ ਜਿਹੜੇ ਬੀੜ ਸਾਹਿਬ ਲੈ ਕੇ ਗਏ ਸੀ, ਉਹ ਬੇਅਦਬੀ ਦਾ ਮਸਲਾ ਸਾਹਮਣੇ ਆਇਆ, ਕੀ ਮਸਲਾ ਕੀ ਹੈ ਜੀ ਤੇ ਅੱਗੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਇਹ ਜੀ ਸ਼ਹੀਦੀ ਜਿਹੜਾ ਜੋੜ ਮੇਲਾ ਚੱਲ ਰਿਹਾ ਫਤਿਹਗੜ੍ਹ ਸਾਹਿਬ, ਉਹਦੇ ਸੰਬੰਧ ਵਿੱਚ ਇੱਕ ਅਖੰਡ ਪਾਠ ਸਾਹਿਬ ਕਰਵਾਏ ਗਏ ਸੀਗੇ ਫਤਿਹਪੁਰ ਚੌਂਕ 'ਚ, ਜਿੱਥੋਂ ਜਿਹੜਾ ਮਹਾਰਾਜ ਦਾ ਸਰੂਪ ਸੀਗਾ ਉਹ ਵੱਡਾ ਗੁਰਦੁਆਰਾ ਸਾਹਿਬ, ਸਿੰਘ ਸਭਾ ਸਾਹਿਬ ਵੀ ਕਹਿੰਦੇ ਇਹਨੂੰ ਆਪਾਂ, ਉੱਥੋਂ ਮਹਾਰਾਜ ਸਰੂਪ ਗਏ ਸੀਗੇ 26 ਤਰੀਕ ਨੂੰ ਤੇ 28 ਤਰੀਕ ਨੂੰ ਆਪਣੇ ਨਿੱਜ ਸਥਾਨਾਂ ਤੇ ਮਹਾਰਾਜ ਸਰੂਪ ਵਾਪਸ ਆ ਗਏ ਸੀਗੇ। ਉੱਥੇ ਜਦੋਂ ਇੱਕ ਜਿਹੜਾ ਸੇਵਾ ਕਰਨ ਵਾਲਾ ਸਿੰਘ ਭਾਈ ਅਮਰੀਕ ਸਿੰਘ ਉੱਥੇ ਚਾਦਰ ਇਕੱਠੀ ਕਰ ਰਿਹਾ ਸੀਗਾ, ਜਿਹੜਾ ਪੀੜਾ ਸਾਹਿਬ ਦੇ ਨੀਚੇ ਹੁੰਦੀ ਹੈ। ਉਹਨੂੰ ਚਾਦਰ ਨੀਚੋਂ ਮਹਾਰਾਜ ਦੇ ਜਿਹੜੇ ਅੰਗ ਦੇ ਕੁਝ ਉਹ ਮਿਲੇ ਸੀਗੇ ਖੰਡਿਤ ਕੀਤੇ ਹੋਏ ਪਾਰਟ, ਜਿਸ ਤੋਂ ਉਹਨੇ ਗ੍ਰੰਥੀ ਸਿੰਘ ਨੂੰ ਬੁਲਾ ਕੇ ਉੱਥੇ ਚੈੱਕ ਕਰਾਏ ਸੀਗੇ। ਤੇ ਸਾਨੂੰ ਅੱਜ ਫਿਰ ਇਹਨਾਂ ਨੇ ਜਿਹੜੀ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ, ਪ੍ਰਧਾਨ ਜੀ ਨੇ ਗੁਰਮੇਲ ਸਿੰਘ ਨੇ, ਉਹਨਾਂ ਨੇ ਸਾਰਾ ਦੱਸਿਆ ਵੀ ਇਹਨਾਂ ਕੋਲ ਕਿਹਨੇ ਕਿਵੇਂ, ਜਦੋਂ ਪੜਤਾਲ ਕੀਤੀ ਹੈ ਤਾਂ ਉਹ ਜਿਹੜਾ ਸਾਰਾ ਇਹ ਬੇਅਦਬੀ ਦੀ ਘਟਨਾ ਹੈ, ਇਹ ਸਿਮਰਨਜੀਤ ਸਿੰਘ ਹੈ ਤੇ ਸਨ ਆਫ ਇਹ ਗ੍ਰੰਥੀ ਦੇ ਨਾਲ ਹੀ ਗੁਰਨਾਮ ਸਿੰਘ, ਉਹਦਾ ਸਨੌਰ ਦੇ ਰਹਿਣ ਵਾਲਾ, ਉਹਨੇ ਕੀਤੀ ਹੈ।
ਕਿਉਂ ਸਰ, ਕਾਰਨ ਸਾਹਮਣੇ ਆਇਆ ਜੀ, ਕਿਉਂ ਕੀਤੀ ਗਈ ਹੈ?
ਕਾਰਨ ਤਾਂ ਸਰ ਬਸ ਉਹਦੇ ਦਿਮਾਗ 'ਚ ਕੁਛ ਆ ਗਿਆ ਤਾਂ ਹੋ ਗਿਆ। ਉਹ ਮਤਲਬ ਅੱਡ ਅੱਡ ਕਈ ਤਰ੍ਹਾਂ ਦੱਸ ਰਿਹਾ। ਹਾਲੇ ਜਦੋਂ ਵੈਰੀਫਿਕੇਸ਼ਨ ਕਰਾਂਗੇ ਅਰੈਸਟ ਕਰਕੇ, ਫਿਰ ਪ੍ਰੋਪਰ ਪਤਾ ਲੱਗੂ।
ਸਾਰੇ ਸਰ 6 ਗ੍ਰੰਥੀਆਂ ਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਕੀਤੀ ਗਈ ਸੀ, ਦੱਸਿਆ ਸੀ।
ਸਾਰਿਆਂ ਤੋਂ ਉਹਨਾਂ ਨੇ ਜਿਹੜੀ ਕਮੇਟੀ ਨੇ ਹੀ ਕੀਤੀ ਸੀ, ਕਮੇਟੀ ਨੇ ਸਾਨੂੰ ਨਿਚੋੜ ਦੱਸਿਆ ਵੀ ਇਹ ਉਹਨਾਂ ਕੋਲ ਇਹ ਮੰਨਿਆ ਸਿਮਰ ਤੋਂ ਹੋਈ ਹੈ।
ਹੁਣ ਕੀ ਕਾਰਵਾਈ ਸਰ ਪੁਲਿਸ ਵੱਲੋਂ?
ਹੁਣ ਮੁਕੱਦਮਾ ਨੰਬਰ 135 ਦਰਜ ਕੀਤਾ ਗਿਆ ਗੁਰਮੇਲ ਸਿੰਘ ਪ੍ਰਧਾਨ ਦੇ ਬਿਆਨ ਤੇ, 298, 299 BNS, ਤੇ ਉਹਨੂੰ ਅਰੈਸਟ ਕਰਕੇ ਜਿਹੜੀ ਅੱਗੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਊ।
ਸਰ, ਵਿਅਕਤੀ ਦਾ ਨਾਮ ਇੱਕ ਵਾਰ ਫੇਰ ਤੋਂ ਦੱਸੋ ਜੀ ਜਿਹੜਾ।
ਸਿਮਰਜੀਤ ਸਿੰਘ ਜੀ, ਵਾਸੀ ਸਨੌਰ। ਇਹ ਗ੍ਰੰਥੀ ਸਿੰਘ ਹੀ ਹੈ ਜੀ।
ਉੱਥੇ ਸੇਵਾ ਕਰ ਰਿਹਾ ਜੀ ਇਹ?
ਹਾਂ, ਉੱਥੇ ਹੀ ਸੇਵਾ ਕਰਦਾ ਸੀ, ਪਾਠੀ ਸਿੰਘ ਵੀ ਸੀ।
ਕਿੰਨੇ ਚਿਰ ਤੋਂ ਸਰ, ਪਤਾ ਲੱਗਿਆ ਕਿੰਨੇ ਕੁ ਚਿਰ ਤੋਂ ਕਰਦਾ?
ਇਹ ਕੀਰਤਨ ਵੀ ਕਰਦਾ ਤੇ ਉਹ ਵੀ ਕਰਦਾ, ਅਪਰੋਕਸ 7-8 ਸਾਲ ਤੋਂ ਇਹ ਇਸ ਸੇਵਾ 'ਚ ਹੈ।
ਠੀਕ ਹੈ ਜੀ।
Thank you.